ਸਾਡੇ ਸਰਪੰਚ ਭਾਈਚਾਰੇ ਦਾ ਹੌਸਲਾ ਬਿਲਕੁਲ ਢਹਿ ਢੇਰੀ ਨਹੀਂ ਹੋਇਆ, ਕਿਉਂਕਿ ਕੁਝ ਗਿਣਤੀ ਦੇ ਸਰਪੰਚ ਹੋਣਗੇ ਜਿਹੜੇ ਆਮ ਆਦਮੀ ਪਾਰਟੀ ਦਾ ਪਰਨਾ ਗਲ 'ਚ ਪਵਾ ਕੇ ਜਾਂ ਪੱਲਾ ਫੜਿਆ ਜਿਨ੍ਹਾਂ ਨੇ। ਬਾਕੀ ਸਾਡੇ ਬਹੱਤਰ ਤਿਹੱਤਰ ਚੋਂ ਸੱਤਰ ਸਰਪੰਚ ਅੱਜ ਵੀ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਪੂਰੇ ਮੈਂ ਇਹ ਜੋਸ਼ ਨਾਲ ਕਹਿ ਸਕਦਾ। ਔਰ ਉਹਨਾਂ ਦੇ ਵਿੱਚੋਂ ਘੱਟੋ ਘੱਟ ਪੰਜਾਹ ਪਚਵੰਜਾ ਸਰਪੰਚ ਚੋਣ ਵੀ ਦੁਬਾਰਾ ਲੜਨਗੇ। ਕੋਈ ਢਹਿ ਢੇਰੀ ਨਹੀਂ ਹੋਇਆ, ਸਰਪੰਚ ਉਸੇ ਤਰ੍ਹਾਂ ਮਤਲਬ ਹੋਇਆ। ਬਾਕੀ ਗੱਲ ਇਹ ਵੀ ਹੈਗੀ ਆ, ਜਿੰਨੇ ਤੁਸੀਂ ਜ਼ਿਆਦਾ ਪਰਚੇ ਕਰਾਓਗੇ, ਜਿੰਨਾ ਜ਼ਿਆਦਾ ਕਿਸੇ ਨੂੰ ਥੱਲੇ ਦੱਬਣ ਦੀ ਕੋਸ਼ਿਸ਼ ਕਰੋਗੇ, ਉਹਦੀ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ, ਉਨਾ ਹੀ ਬੰਦਾ ਉੱਭਰ ਕੇ ਵੱਧ ਬਾਹਰ ਆਉਂਦਾ ਹੈਗਾ। ਆ ਮੇਰੇ ਤੇ ਪਿਛਲੇ ਮਹੀਨੇ ਇਹਨਾਂ ਨੇ ਪਰਚਾ ਕਰਾਇਆ, ਮੈਂ ਕਿਹਾ ਭਾਈ ਹੋਰ ਕਰਾ ਲਓ, ਪਰ ਜਿੱਦਣ ਮੈਂ ਕਰਾਇਆ ਫਿਰ ਚੀਕ ਨਾ ਮਾਰਿਓ। ਮੈਂ ਇਹਨਾਂ ਨੂੰ ਇਹ ਸਾਫ਼ ਲਫ਼ਜ਼ਾਂ ਦੇ ਇੱਥੇ ਉਹਨਾਂ ਦੇ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੇ ਪਰਚਾ, ਇਹਨਾਂ ਦੇ ਬਲਾਕ ਪ੍ਰਧਾਨ ਨੇ ਰਮੇਸ਼ ਜੈਨ ਨੇ ਨਾਲ ਜਾ ਕੇ ਬੀਡੀਓ ਨੂੰ ਕੰਪੈਲ ਕਰਕੇ ਆਪਦੀ ਗੱਡੀ 'ਚ ਲਿਜਾ ਕੇ ਐਸਐਚਓ ਕੋਲੇ ਸਾਹਿਬ ਸਾਹਿਬ ਕੋਲੇ ਬਿਠਾ ਕੇ ਪਰਚਾ ਕਰਾਇਆ। ਲੇਕਿਨ ਮੈਂ ਇਹਨਾਂ ਨੂੰ ਇੱਕੋ ਸੁਨੇਹਾ ਦਿੱਤਾ ਸੀ ਉਦਣ ਵੀ ਵੀ ਇੱਕੀ ਦੀਆਂ ਇਕਤਾਲੀ ਪਾਉ, ਤੁਹਾਨੂੰ ਪਰਚਾ ਕਰਾਉਣਾ ਨਹੀਂ ਹੁੰਦਾ। ਜਿੱਦਣ ਮੈਂ ਕਰਾਇਆ ਫਿਰ ਇਲਾਕਾ ਛੱਡ ਕੇ ਜਾਊਂਗਾ ਇੱਥੋਂ, ਫਰਕ ਪੈਂਦਾ। ਪਰ ਕਰਾਉਂਗੇ ਕਿਸੇ ਮੁੱਦੇ ਤੇ, ਨਜਾਇਜ਼ ਨਹੀਂ ਕਰਦਾ। ਆ ਜਿਹੜੀਆਂ ਤੁਹਾਡੀਆਂ ਫਾਈਲਾਂ ਹੁਣ ਤੁਸੀਂ ਫੈਕਟਰੀਆਂ ਲਾਈਆਂ, ਹੋਰ ਦੁਨੀਆ ਨੂੰ ਲੁੱਟਦੇ ਆ ਨਾ, ਇਹ ਫਾਈਲਾਂ ਕਾਂਗਰਸ ਸਰਕਾਰ ਆਉਣ ਤੇ ਖੁੱਲਣਗੀਆਂ ਤੁਹਾਡੀਆਂ, ਖੁਲਾਵਾਂਗੇ। ਲੁੱਟ ਲਓ ਜਿੰਨਾ ਲੁੱਟ ਹੁੰਦਾ ਲੋਕਾਂ ਨੂੰ, ਕੋਈ ਗੱਲ ਨਹੀਂ, ਮੈਨੂੰ ਪਤਾ ਸਾਰਾ, ਮੈਂ ਨੋਟ ਕਰੀ ਜਾਂਦਾ, ਮੇਰੀਆਂ ਡਾਇਰੀਆਂ ਲਾਈਆਂ ਹੋਈਆਂ ਨੇ, ਲਿਖੀ ਜਾਂਦਾ ਮੈਂ। ਤੁਸੀਂ ਤਾਂ ਨਜਾਇਜ਼ ਪਰਚੇ ਕਰਾਉਂਦੇ, ਪਰ ਮੈਂ ਜਾਇਜ਼ ਕਰਾਉਂ ਪਬਲਿਕ ਦੇ ਸਾਹਮਣੇ। ਤੁਹਾਡੇ ਆ ਜਿਹੜੇ ਚਿੱਠੇ ਆ ਖੋਲੂੰਗਾ, ਕਾਲੇ ਚਿੱਠੇ ਖੋਲੂੰਗਾ ਤੁਹਾਡੇ, ਜਿਹੜੀਆਂ ਤੁਸੀਂ ਫੈਕਟਰੀਆਂ ਲਾ ਕੇ ਪੈਸੇ ਬਣਾਉਂਦੇ ਹੋ, ਤੁਸੀਂ ਦਲਾਲੀਆਂ ਕਰਦੇ ਹੋ, ਤੁਹਾਡਾ ਮੈਂ ਸਾਰਾ ਕੁਝ। ਮੈਂ ਬਲਾਕ ਪ੍ਰਧਾਨ ਉਹਨਾਂ ਦੇ ਆਮ ਆਦਮੀ ਪਾਰਟੀ ਨੂੰ ਸੁਨੇਹਾ ਦੇਣਾ ਚਾਹੁੰਦਾ ਰਮੇਸ਼ ਜੈਨ ਨੂੰ ਤੇ ਤੈਂ ਤਾਂ ਬੀਡੀਓ ਨੂੰ ਕੰਪੈਲ ਕਰਕੇ ਮੇਰੇ ਤੇ ਪਰਚਾ ਕਰਾਤਾ, ਪਰ ਤੇਰੀਆਂ ਜਿਹੜੀਆਂ ਕਰਤੂਤਾਂ ਨੇ ਮੈਂ ਡਾਇਰੀ 'ਚ ਲਿਖ ਰਿਹਾ ਭਾਈ, ਕੋਈ ਗੱਲ ਨਹੀਂ, ਸਾਡਾ ਵੀ ਸਮਾਂ ਆਊਗਾ, ਪਰ ਅਸੀਂ ਜਿਹੜੀਆਂ ਫਾਈਲਾਂ ਖੁਲਾਵਾਂਗੇ ਫਿਰ ਚਾਹੇ ਵਿਜੀਲੈਂਸ ਹੋਵੇ, ਚਾਹੇ ਸੀਬੀਆਈ ਹੋਵੇ, ਕੋਈ ਹੋਵੇ, ਫਿਰ ਉਸ ਹਿਸਾਬ ਨਾਲ ਹੀ ਖੁੱਲਣਗੀਆਂ ਇਹ। ਹੋਰ ਜ਼ੁਲਮ ਕਰ ਲਓ ਜਿੰਨਾ ਹੁੰਦਾ ਤੁਹਾਤੋਂ, ਕੋਈ ਗੱਲ ਨਹੀਂ। ਐ ਜ਼ੁਲਮ ਤੋਂ ਤੁਹਾਡੇ ਤੋਂ ਡਰ ਕੇ ਤੁਹਾਡੀ ਨਾ ਪਾਰਟੀ 'ਚ ਸ਼ਾਮਲ ਹੋਈਏ, ਨਾ ਤੁਹਾਡੀ ਮਿਹਨਤ ਕਰੀਏ, ਨਾ ਹੋਰ ਕਰੀਏ।